ਜਿਸ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਕੋਈ ਵਿਛੜ ਜਾਂਦਾ ਹੈ, ਉਹਨਾਂ ਦਿਨਾਂ ਦੇ ਵਿੱਚ ਬੰਦੇ ਕੁਝ ਦਿਨਾਂ ਲਈ ਥੱਲੇ ਭੁੰਜੇ ਹੀ ਬਹਿੰਦੇ ਨੇ ਅਤੇ ਭੁੰਜੇ ਹੀ ਸੌਂਦੇ ਨੇ।
ਪਿੰਡਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ ਸਾਹਿਬਜ਼ਾਦਿਆਂ ਦੀਆਂ, ਸਿੱਖੀ ਦੀਆਂ ਗੱਲਾਂ ਕਰਨੀਆਂ। ਹੁਣ ਅੱਜ ਕੱਲ੍ਹ ਬੱਚੇ ਸਿੱਖੀ ਚਾਹੁੰਦੇ ਹੀ ਨਹੀਂ ਹੈਗੇ। ਅੱਜ ਕੱਲ੍ਹ ਮਾਹੌਲ ਦਾ ਬਹੁਤ ਫਰਕ ਪੈ ਗਿਆ। ਸਾਡੇ ਬਜ਼ੁਰਗ ਵੀ ਛੋਟੇ ਹੁੰਦਿਆਂ ਤੋਂ ਹੀ ਦੱਸਦੇ ਰਹਿੰਦੇ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਇੱਥੇ ਸ਼ਹੀਦ ਕੀਤੇ ਗਏ ਨੇ, ਚਮਕੌਰ ਸਾਹਿਬ 'ਚ ਸ਼ਹੀਦ ਕੀਤੇ ਗਏ ਸੀ। ਗੁਰੂ ਤੇਗ ਬਹਾਦਰ ਜੀ ਦੀਆਂ ਬੜੀਆਂ ਉਹਨਾਂ ਨੇ ਛੋਟੀ ਛੋਟੀਆਂ ਸਾਨੂੰ ਸਾਖੀਆਂ ਦੱਸਣੀਆਂ। 5 ਕੁ ਸਾਲ ਦੀ ਹੋਣੀ ਹੈ ਵੀ ਉਦੋਂ ਤੋਂ ਹੀ ਅਸੀਂ ਸਾਰੇ ਪਰਿਵਾਰ ਤਕਰੀਬਨ ਹੇਠਾਂ ਹੀ ਸੌਂਦਾ। ਇੱਕ ਮਹੀਨਾ, ਇੱਕ ਮਹੀਨਾ, ਪੋਹ ਦਾ ਮਹੀਨਾ, ਪੋਹ ਦਾ ਪੂਰਾ ਮਹੀਨਾ।
ਸ਼੍ਰੀ fatehgarh ਸਾਹਿਬ ਵਿਖੇ ਸ਼ਹੀਦੀ ਸਭਾ ਚੱਲ ਰਹੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਰਵਾਇਤਾਂ ਨੇ ਪੁਰਾਣੇ ਸਮਿਆਂ ਤੋਂ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਹੇਠਾਂ ਸੌਂਦੇ ਨੇ ਤੇ ਹੋਰ ਬਹੁਤ ਸਾਰੀਆਂ ਰਵਾਇਤਾਂ ਨੇ। ਜਿਹੜਾ ਕੋਈ ਕਿਸੇ ਤਰ੍ਹਾਂ ਦੇ ਵਿਆਹ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਨਹੀਂ ਰੱਖੇ ਜਾਂਦੇ, ਕਿਸੇ ਤਰ੍ਹਾਂ ਦੇ ਕੋਈ ਲਜ਼ੀਜ਼ ਪਕਵਾਨ ਜਿਹੜੇ ਨੇ ਉਹ ਨਹੀਂ ਬਣਾਏ ਜਾਂਦੇ ਇਹਨਾਂ ਦਿਨਾਂ ਦੇ ਵਿੱਚ। ਤਾਂ ਸਾਡੇ ਨਾਲ ਇੱਕ ਪਰਿਵਾਰ ਹੈਗਾ ਜੋ ਲੰਮੇ ਸਮੇਂ ਤੋਂ ਖਾਸ ਕਰਕੇ ਦੱਸਦੇ ਨੇ ਕਿ ਬਚਪਨ ਤੋਂ ਲੈ ਕੇ ਲਗਭਗ ਅਸੀਂ ਜਿਹੜੇ ਆ ਉਹ ਹੇਠਾਂ ਸੌਂਦੇ ਆ ਰਹੇ ਨੇ। ਤਾਂ ਇਹ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਫਿਰ ਇਹ ਕਿਸ ਜਿਹੜਾ ਕਿੰਨੇ ਦਿਨ ਸੌਂਦੇ ਨੇ, ਸਾਰੀ ਗੱਲਬਾਤ ਜਿਹੜਾ ਜੋ ਰਵਾਇਤ ਹੈਗੀ ਉਸ ਨੂੰ ਜਾਣਨ ਦੀ ਕੋਸ਼ਿਸ਼। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈਗਾ ਜੀ ਆਪ ਜੀ ਦਾ?
ਮੇਰਾ ਨਾਮ ਹਰਬੰਸ ਸਿੰਘ ਉਰਫ ਢਾਡੀ।
ਹਾਂਜੀ, ਅਸੀਂ ਇਹ ਜਿਹੜੀ ਰਵਾਇਤਾਂ ਸੀਗੀਆਂ ਜੋ ਪੁਰਾਣੇ ਸਮਿਆਂ ਦੇ ਪੁਰਾਤਨ ਸਮਿਆਂ ਤੋਂ ਚੱਲਦੀਆਂ ਆ ਰਹੀਆਂ ਨੇ, ਜਦੋਂ ਦੇ ਸ਼ਹੀਦੀ ਸਭਾਵਾਂ ਸ਼ੁਰੂ ਹੋਈਆਂ ਨੇ ਉਦੋਂ ਤੋਂ ਘਰਾਂ ਦੇ ਵਿੱਚ ਲੋਕ ਜ਼ਿਆਦਾਤਰ ਕੀ ਕੁਝ ਜਿਹੜਾ ਉਹ ਕਰਦੇ ਸੀ ਇਹਨਾਂ ਦਿਨਾਂ ਦੇ ਵਿੱਚ, ਖਾਸ ਕਰਕੇ ਜਦੋਂ ਸ਼ਹੀਦੀ ਸਭਾ ਸ਼ੁਰੂ ਹੋ ਜਾਂਦੀ ਸੀ?
ਤਕਰੀਬਨ 20 ਕੁ ਸਾਲ ਤੋਂ ਇਹ ਦੇਖਦੇ ਆ ਰਹੇ ਹਾਂ ਵੀ ਆਮ ਕਰਕੇ ਘਰਾਂ ਦੇ ਵਿੱਚ ਜਿਹੜੇ ਕੋਈ ਗੁਰਸਿੱਖੀ ਨਾਲ ਜੁੜੇ ਹੋਏ ਨੇ ਉਹ ਇਸ ਦੁੱਖ ਨੂੰ ਮਹਿਸੂਸ ਕਰਦੇ ਨੇ।
ਹਾਂਜੀ ਹਾਂਜੀ
ਜਿਸ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਕੋਈ ਵਿਛੜ ਜਾਂਦਾ ਹੈ, ਉਹਨਾਂ ਦਿਨਾਂ ਦੇ ਵਿੱਚ ਬੰਦੇ ਕੁਝ ਦਿਨਾਂ ਲਈ ਥੱਲੇ ਭੁੰਜੇ ਹੀ ਬਹਿੰਦੇ ਨੇ ਅਤੇ ਭੁੰਜੇ ਹੀ ਸੌਂਦੇ ਨੇ।
ਹਾਂਜੀ
ਇਸੇ ਤਰ੍ਹਾਂ ਹੀ ਇਸ ਸਾਕੇ ਨੂੰ ਮਹਿਸੂਸ ਕਰਦਿਆਂ ਹੋਇਆਂ ਤਕਰੀਬਨ ਸਾਰਾ ਪਰਿਵਾਰ ਇੱਕ ਮਹੀਨਾ ਥੱਲੇ ਆਸਣ ਲਾ ਕੇ ਸੌਂਦੇ ਅਤੇ ਮਾਲਕ ਵੱਲੋਂ ਕਿਰਪਾ ਮਾਲਕ ਦੀ ਵੀ ਜਿਸ ਹਿਸਾਬ ਨਾਲ ਚੱਲ ਰਿਹਾ ਮਾਹੌਲ, ਉਹਦੇ ਹਿਸਾਬ ਨਾਲ ਠੀਕ ਨਹੀਂ ਲੱਗ ਰਿਹਾ, ਕਿਉਂਕਿ ਆਮ ਲੋਕਾਂ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਵੀ ਚਲੋ ਜੋ ਟਾਈਮ ਲੰਘ ਗਿਆ ਲੰਘ ਗਿਆ, ਅੱਗੇ ਵਾਸਤੇ ਕੋਈ ਸੁਧਾਰ ਹੋਵੇ ਤਾਂ ਚੰਗੀ ਗੱਲ ਹੈ।
ਹਾਂਜੀ ਹੂੰ
ਹੋਰ
ਤਾਂ ਉਦੋਂ ਜੇ ਤੁਸੀਂ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਦੇਖਿਆ, ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਜਿਹੜਾ ਕਿਸੇ ਤਰ੍ਹਾਂ ਦੇ ਪਕਵਾਨ ਜਿਹੜੇ ਆ ਅਜੇ ਨਹੀਂ ਸੀ ਬਣਾਏ ਜਾਂਦੇ ਤੇ ਨਾ ਹੀ ਕੋਈ ਵਿਆਹ ਕਾਰਜ ਜਿਹੜੇ ਆ ਉਹ ਰਚਾਏ ਜਾਂਦੇ ਸੀ, ਤੇ ਪਰ ਹੁਣ ਲੋਕ ਜਿਹੜੇ ਆ ਸ਼ਾਇਦ ਉਹਨਾਂ ਚੀਜ਼ਾਂ ਤੋਂ ਜਿਹੜਾ ਵਿਸਾਰ ਰਹੇ ਆ।
ਹਾਂਜੀ, ਪਹਿਲੇ ਸਮੇਂ ਦੇ ਵਿੱਚ ਲੋਕ ਇਸ ਚੀਜ਼ ਦਾ ਦੁੱਖ ਮੰਨਦੇ ਸੀਗੇ ਆਪਣੇ ਬੱਚਿਆਂ ਵਾਂਗ।
ਹਾਂਜੀ।
ਪਿੰਡਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ, ਸਾਹਿਬਜ਼ਾਦਿਆਂ ਦੀਆਂ, ਸਿੱਖੀ ਦੀਆਂ ਗੱਲਾਂ ਕਰਨੀਆਂ। ਹੁਣ ਅੱਜ ਕੱਲ੍ਹ ਬੱਚੇ ਸਿੱਖੀ ਚਾਹੁੰਦੇ ਹੀ ਨਹੀਂ ਹੈਗੇ। ਅੱਜ ਕੱਲ੍ਹ ਮਾਹੌਲ ਦਾ ਬਹੁਤ ਫਰਕ ਪੈ ਗਿਆ।
ਅੱਛਾ।
ਜਿਵੇਂ ਅੱਜ ਕੱਲ੍ਹ TV ਵੱਧ ਹੋ ਗਏ, ਮੋਬਾਇਲ ਹੋ ਗਏ, ਬੱਚਿਆਂ ਦਾ ਧਿਆਨ ਉੱਧਰ ਖਿੱਚਿਆ ਗਿਆ। ਬਾਕੀ ਬਹੁਤ ਘੱਟ ਘਰ ਨੇ ਜਿਹੜੇ ਸਿੱਖੀ ਇਤਿਹਾਸ ਦੱਸਣਗੇ। ਮਾਂ ਪਿਓ ਵੀ ਇਸ ਚੀਜ਼ ਨੂੰ ਬਹੁਤਾ ਚੰਗਾ ਨਹੀਂ ਸਮਝਦੇ ਵੀ ਅਸੀਂ ਪਿਛਲਾ ਇਤਿਹਾਸ ਦੱਸੀਏ।
ਹੂੰ ਹੂੰ
ਇਹ ਤਾਂ ਜਿਹੜੇ ਥੋੜ੍ਹੀ ਜਿਹੀ ਲਵੇਰੀ ਉਮਰ ਹੈ, ਉਹ ਆਪਣੇ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜਦੇ ਨੇ।
ਹੂੰ ਹੂੰ
ਜਿਵੇਂ ਅੱਜ ਕੱਲ੍ਹ ਅਸੀਂ ਛੋਟੇ ਬੱਚਿਆਂ ਨੂੰ, ਜਿਵੇਂ ਮੇਰੇ ਪੋਤੇ ਪੋਤੀ, ਦੋਹਤੇ ਦੋਹਤੇ ਨੇ, ਅਸੀਂ ਉਹਨਾਂ ਨੂੰ ਸਾਰਾ ਇਤਿਹਾਸ ਦੱਸਿਆ ਵਾ।
ਹਾਂਜੀ। ਅੱਛਾ ਜੀ।
ਜਿੱਥੇ ਮਰਜ਼ੀ ਉਹਨਾਂ ਨੂੰ ਪੁੱਛ ਲਓ ਵੀ ਚਮਕੌਰ ਸਾਹਿਬ ਦੇ ਵਿੱਚ ਕੀ ਹੋਇਆ, ਆਪਣਾ ਫਤਿਹਗੜ੍ਹ ਸਾਹਿਬ 'ਚ ਕੀ ਹੋਇਆ।
ਇਹ ਹੂੰ ਇਹ ਤੁਸੀਂ ਇਤਿਹਾਸ ਸੁਣਿਆ ਸੀ ਪਹਿਲਾਂ, ਤੁਹਾਡੇ ਜਿਹੜੇ ਬਜ਼ੁਰਗ ਸੀ ਉਹ ਵੀ ਇਸੇ ਤਰ੍ਹਾਂ ਸਾਖੀਆਂ ਸੁਣਾਉਂਦੇ?
ਹਾਂਜੀ, ਸਾਡੇ ਬਜ਼ੁਰਗ ਵੀ ਛੋਟੇ ਹੁੰਦਿਆਂ ਤੋਂ ਹੀ ਦੱਸਦੇ ਰਹਿੰਦੇ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਇੱਥੇ ਸ਼ਹੀਦ ਕੀਤੇ ਗਏ ਨੇ, ਚਮਕੌਰ ਸਾਹਿਬ 'ਚ ਸ਼ਹੀਦ ਕੀਤੇ ਗਏ ਸੀ। ਗੁਰੂ ਤੇਗ ਬਹਾਦਰ ਜੀ ਦੀਆਂ ਬੜੀਆਂ ਉਹਨਾਂ ਨੇ ਛੋਟੀ ਛੋਟੀਆਂ ਸਾਨੂੰ ਸਾਖੀਆਂ ਦੱਸਣੀਆਂ ਅਤੇ ਸਾਰਿਆਂ ਨੂੰ ਇਕੱਠੇ ਬਿਠਾ ਕੇ ਸਭ ਕੁਝ ਦੱਸਣਾ ਉਹਨਾਂ ਨੇ।
ਹੂੰ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਜਿਹੜਾ ਤੁਸੀਂ ਜਿਹੜਾ ਇਸ ਇੱਦਾਂ ਭੁੰਜੇ ਸੋ ਰਹੇ ਹੋ?
ਬੇਟੇ ਤਾਂ ਬਹੁਤ ਛੋਟੀ ਉਮਰ ਤੋਂ ਹੀ, 5-4 ਸਾਲ, ਹਾਂ 5 ਕੁ ਸਾਲ ਦੀ ਹੋਣੀ ਹੈ ਵੀ ਉਦੋਂ ਤੋਂ ਹੀ ਅਸੀਂ ਸਾਰੇ ਪਰਿਵਾਰ ਤਕਰੀਬਨ ਹੇਠਾਂ ਹੀ ਸੌਂਦਾ।
ਬਚਪਨ ਤੋਂ
ਇੱਕ ਮਹੀਨਾ ਪੋਹ ਦਾ ਮਹੀਨਾ, ਪੋਹ ਦਾ ਪੂਰਾ ਮਹੀਨਾ।
ਉਹਦਾ ਪੂਰਾ ਮਹੀਨਾ ਜੀ।
ਪੋਹ ਦੇ ਮਹੀਨੇ ਦੇ ਵਿੱਚ ਕੋਈ ਉਦੋਂ ਵਿਆਹ ਨਹੀਂ ਸੀ ਰੱਖਿਆ ਜਾਂਦਾ, ਕੋਈ ਖੁਸ਼ੀ ਦਾ ਸਮਾਗਮ ਨਹੀਂ ਸੀ ਹੁੰਦਾ।
ਹਾਂਜੀ।
ਬਸ ਇਹੀ ਪਿੰਡਾਂ 'ਚ ਆਮ ਤੌਰ 'ਤੇ ਸੱਥ ਵਿੱਚ ਵੀ ਬੈਠ ਕੇ ਲੋਕ ਇਹੀ ਗੱਲਾਂ ਕਰਦੇ ਸੀਗੇ ਵੀ ਇਹ ਮਹੀਨੇ 'ਚ ਕਿੰਨੀਆਂ ਸ਼ਹੀਦੀਆਂ ਹੋਈਆਂ ਨੇ, ਆਪਣੇ ਸਿੰਘ ਕਿੰਨੇ ਮਰੇ ਨੇ, ਫਲਾਣੀ ਲੜਾਈ 'ਚ ਕਿੰਨੇ ਮਰੇ ਨੇ।
ਹੂੰ ਜੀ।
ਉਹਨਾਂ ਦੇ ਸੰਬੰਧ ਵਿੱਚ ਫਿਰ ਇਹ ਮਹੀਨਾ ਸਾਰਾ ਹੀ ਅਫਸੋਸ ਵਜੋਂ ਹੀ ਲੰਘਾਇਆ ਜਾਂਦਾ ਸੀ।
ਹੂੰ।
ਹਾਂ।
ਤਾਂ ਪੁਰਾਣੇ ਸਮੇਂ 'ਚ ਤੁਸੀਂ ਦੇਖਿਆ ਹੋਊਗਾ ਜੀ, ਜਿਹੜੀ ਖਾਸ ਕਰਕੇ ਫਤਿਹਗੜ੍ਹ ਸਾਹਿਬ 'ਚ ਜੋ ਸ਼ਹੀਦੀ ਸਭਾ ਸੀ ਉਹ ਪਹਿਲਾਂ ਕਿਵੇਂ ਮਨਾਈ ਜਾਂਦੀ ਸੀ ਤੇ ਹੁਣ ਬਦਲਾਅ ਕੀ ਕੁਛ ਹੈਗਾ?
ਇਹ ਕੁਝ ਚਿਰ ਪਹਿਲਾਂ ਇੱਥੇ ਇੱਕ ਆਪਣੇ DC ਆਲੂ ਵਾਲਾ ਆਇਆ ਸੀ। ਉਹਨਾਂ ਨੇ ਜੋ ਜੋੜ ਮੇਲਾ ਸੀ ਨਾ, ਉਹਦੇ ਵਿੱਚ ਇਤਨੀ ਤਬਦੀਲੀ ਕੀਤੀ ਵੀ ਉਹ ਚੀਜ਼ ਅਸੀਂ ਸੋਚ ਵੀ ਨਹੀਂ ਸਕਦੇ ਸੀ।
ਜੀ।
ਅੱਜ ਤੋਂ 20-25 ਸਾਲ ਪਹਿਲਾਂ ਇੱਥੇ ਹਰ ਕਿਸਮ ਦਾ ਗਾਉਣ ਵਜਾਉਣ, ਮੀਟ ਮੱਛੀਆਂ ਦੀਆਂ ਦੁਕਾਨਾਂ, ਹਰੇਕ ਕਿਸਮ ਦਾ ਲੱਚਰ ਚੱਲ ਰਿਹਾ ਸੀ।
ਹੂੰ ਹੂੰ
ਪਰ ਉਹਨਾਂ ਦੀ ਦੇਣ ਇਹ ਹੈ ਵੀ ਉਹਨਾਂ ਨੇ ਜਦ ਤੋਂ ਉਹਨਾਂ ਨੇ ਇੱਥੇ ਆ ਕੇ ਆਪਣੀ ਡਿਊਟੀ ਸੰਭਾਲੀ ਹੈ, ਉਹਨਾਂ ਨੇ ਇਹ ਬਿਲਕੁਲ ਬੰਦ ਕਰਤਾ ਹੈ। ਇਹਦਾ ਅਸਰ ਇਕੱਲਾ ਫਤਿਹਗੜ੍ਹ ਸਾਹਿਬ 'ਤੇ ਨਹੀਂ ਪਿਆ, ਉਹਨਾਂ ਦਾ ਅਸਰ ਅਨੰਦਪੁਰ ਸਾਹਿਬ, ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਈਵਨ ਆਪਣਾ ਬਠਿੰਡਾ ਅਤੇ ਮੁਕਤਸਰ ਸਾਹਿਬ ਵੀ ਪਿਆ, ਦਮਦਮਾ ਸਾਹਿਬ।
ਦਮਦਮਾ ਸਾਹਿਬ।
ਜਿੰਨੀਆਂ ਵੀ ਧਾਰਮਿਕ ਜੋੜ ਮੇਲੇ ਨੇ, ਉਹਨਾਂ ਹਰੇਕ ਮੇਲਿਆਂ ਦੇ ਉੱਪਰ ਇਸ ਚੀਜ਼ ਦਾ ਅਸਰ ਹੋਇਆ ਵੀ ਸ਼ਹੀਦ ਜੋੜ ਮੇਲੇ ਦੇ ਉੱਪਰ ਸਿਰਫ ਇੱਕ ਧਾਰਮਿਕ ਸਮਾਗਮ ਹੋਊਗਾ, ਬਾਕੀ ਹੋਰ ਇਸ ਤਰ੍ਹਾਂ ਦੀ ਕੋਈ ਵੀ ਸਿਆਸੀ ਕਾਨਫਰੰਸ ਨਹੀਂ ਹੋਵੇਗੀ।
ਜਦੋਂ ਪੁਰਾਣੀਆਂ ਸਿਆਸੀ ਕਾਨਫਰੰਸਾਂ ਵੀ ਚੱਲਦੀਆਂ ਸੀ, ਉਦੋਂ ਮਾਹੌਲ ਕਿਹੋ ਜਿਹਾ ਸੀ, ਦਿੱਖ ਕਿਹੋ ਜਿਹੀ ਸੀ ਗੁਰਦੁਆਰਾ ਸਾਹਿਬ ਦੀ?
ਗੁਰਦੁਆਰਾ ਦੀ ਜਿੰਨੀ ਵੀ ਮਤਲਬ ਦੇਖ ਹੈ, ਕੁਝ ਚਿਰ ਤੋਂ ਬਾਅਦ ਇਹਨਾਂ ਦਾ ਜਿੰਨਾ ਵੀ ਮੋਡੀਫਿਕੇਸ਼ਨ ਇਹਨਾਂ ਨੇ ਕੀਤੀ ਹੈ ਪਹਿਲਾਂ ਦੇ ਹਿਸਾਬ ਨਾਲ, ਦੇਖੋ ਅਸੀਂ ਦੇਖਦੇ ਹੀ ਹਾਂ, ਅੱਜ ਤੋਂ ਤਕਰੀਬਨ 40-35 ਸਾਲ ਪਹਿਲਾਂ ਗੁਰਦੁਆਰੇ ਦੇ ਸਾਈਡ 'ਤੇ ਡਬਲ ਕੰਧ ਹੁੰਦੀ ਸੀ, ਉਹਨਾਂ ਦੇ ਹੇਠਾਂ ਮਤਲਬ ਬੁੰਗੇ ਬਣੇ ਹੁੰਦੇ ਸੀ ਅਤੇ ਲੰਗਰ ਹਾਲ 'ਤੇ ਹੇਠਾਂ ਹੀ ਹੁੰਦਾ। ਅਤੇ ਉਹ ਤੋਂ ਬਾਅਦ ਇਹ ਤਬਦੀਲੀ ਆਉਂਦੀ ਆਉਂਦੀ ਮਤਲਬ ਇਹ ਮਾਰਬਲ 'ਤੇ ਆ ਕੇ ਖੜ੍ਹ ਗਈ।
ਠੰਡੇ ਬੁਰਜ ਦੀਆਂ ਤਸਵੀਰਾਂ ਬਹੁਤ ਵਾਇਰਲ ਹੁੰਦੀਆਂ ਅੱਜ ਕੱਲ੍ਹ, ਜਾਂ ਪੁਰਾਣੀ ਦਿੱਖ ਵਾਲੀਆਂ ਤਸਵੀਰਾਂ ਬਹੁਤ ਸਾਰੀਆਂ ਵਾਇਰਲ ਹੁੰਦੀਆਂ।
ਹਾਂਜੀ ਹਾਂ, ਠੰਡੇ ਬੁਰਜ ਦਾ ਉਹੀ ਜਿਹੜੀ ਅੱਜ ਕੱਲ੍ਹ ਵਾਇਰਲ ਹੋਈ ਹੈ, ਉਹੀ ਸੀ ਹੇਠਾਂ ਅਸਥਾਨ, ਉਹੀ ਛੋਟੀਆਂ ਇੱਟਾਂ ਦਾ ਬਣਿਆ ਹੋਇਆ, ਛੋਟੀ ਇੱਟ ਦਾ ਬਣਿਆ ਹੋਇਆ ਸੀ। ਸਾਨੂੰ ਤਾਂ ਉਹ ਜਦੇ ਯਾਦ ਆ ਜਾਂਦਾ ਜਦੋਂ ਉਹ ਸਾਹਮਣੇ ਆਉਂਦੀ ਹੈ ਚੀਜ਼। ਅਤੇ ਸਾਰਾ ਗੁਰਦੁਆਰਾ ਸਾਹਿਬ ਛੋਟੀ ਇੱਟ ਦਾ ਬਣਿਆ ਹੋਇਆ ਸੀ, sirhind ਦੀ ਇੱਟ ਦਾ।
ਬਹੁਤ ਸਾਰੇ ਸਿੰਘ ਤੁਸੀਂ ਉਦੋਂ ਦੇਖੇ ਹੋਣਗੇ, ਉਦੋਂ ਸਿੰਘ ਕਿਹੋ ਜਿਹੇ ਸੀ, ਉਹਨਾਂ ਦਾ ਵਿਹਾਰ ਕਿਹੋ ਜਿਹਾ ਹੁੰਦਾ ਸੀ, ਰਹਿੰਦੇ ਕਿਵੇਂ ਸੀ? ਤਾਂ ਹੁਣ ਤਾਂ ਬਹੁਤ ਸਾਰੇ ਬਹੁਤ ਕੁਝ ਚੇਂਜ ਆ ਗਿਆ, ਪਹਿਰਾਵਾ ਬਹੁਤ ਚੇਂਜ ਹੋ ਗਿਆ, ਜਾਂ ਉਸ ਤਰ੍ਹਾਂ ਸਿੰਘ ਜਿਵੇਂ ਪਹਿਲਾਂ ਬਹੁਤ ਸਾਦਾ ਬਾਣਾ, ਸਾਦਾ ਖਾਣਾ ਸੀ।
ਉਦੋਂ ਬੇਟੇ ਇਹ ਸੀਗਾ ਵੀ ਲਿਬਾਸ ਉਹਨਾਂ ਦਾ ਗੁਰਸਿੱਖੀ ਵਾਲਾ, ਗੁਰਸਿੱਖੀ ਵਾਲੇ ਲਿਬਾਸ ਦੇ ਵਿੱਚ ਉਹ ਪੂਰੇ ਪੰਜ ਬਾਣੀਆਂ ਦਾ ਪਾਠ ਕਰਦੇ ਸੀ, ਨਸ਼ੇ ਪੱਤੇ ਨਹੀਂ ਸੀ, ਉਹ ਧਰਮੀ ਲੋਕ ਸੀਗੇ। ਨਾਲੇ ਥੋੜ੍ਹੇ ਗਿਣਵੇਂ ਚੁਣਵੇਂ ਹੁੰਦੇ ਸੀ ਇਹ ਲੋਕ, ਅਨਪੜ੍ਹਤਾ ਥੋੜ੍ਹੀ ਜਿਹੀ ਜ਼ਿਆਦਾ ਸੀ, ਇਸ ਕਰਕੇ ਉਹਨਾਂ ਦਾ ਬਹੁਤਾ ਨਹੀਂ ਸੀ ਆਲੇ ਦੁਆਲੇ ਫੈਲਾਅ। ਹੁਣ ਤਾਂ ਐਜੂਕੇਸ਼ਨ ਕਰਕੇ ਆਲੇ ਦੁਆਲੇ ਫੈਲਾਅ ਬਹੁਤਾ ਹੋ ਗਿਆ।
ਤਾਂ ਅਸੀਂ ਜਿਹੜਾ ਉਸ ਸਮੇਂ ਸਾਖੀਆਂ ਤੁਸੀਂ ਪੁਰਾਣੇ ਬਜ਼ੁਰਗਾਂ ਤੋਂ ਤੁਸੀਂ ਵੀ ਸੁਣੀਆਂ ਹੋਣਗੀਆਂ ਜਾਂ ਇਤਿਹਾਸ ਸੁਣਿਆ ਹੋਊਗਾ, ਸ਼ਾਇਦ ਸਾਡੇ ਵਰਗੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਤਾਂ ਸਿਰਫ ਇੱਥੋਂ ਤੱਕ ਹੀ ਪਤਾ ਕਿ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਉਹ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ। ਸ਼ਾਇਦ ਉਸ ਤੋਂ ਇਲਾਵਾ ਬਹੁਤ ਕੁਝ ਹੋਇਆ, ਬਹੁਤ ਸਾਰਾ ਜ਼ੁਲਮ ਹੋਇਆ। ਜੇ ਤੁਸੀਂ ਉਹ ਕੋਈ ਸਾਖੀਆਂ ਉਸ ਸਮੇਂ ਦਾ ਉਹ ਇਤਿਹਾਸ ਜਿਹੜਾ ਸੁਣਾ ਸਕਦੇ ਹੋ?
ਨਹੀਂ, ਉਸ ਟਾਈਮ ਇਸ ਤਰ੍ਹਾਂ ਜੀ, ਸਾਡੇ ਬਜ਼ੁਰਗਾਂ ਵੱਲੋਂ ਤਾਂ ਇਹੀ ਦੱਸਿਆ ਜਾਂਦਾ ਸੀ ਵੀ ਮੁਗਲ ਹਕੂਮਤ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ, ਕਿਉਂਕਿ ਉਸ ਟਾਈਮ ਦੇ ਵਿੱਚ ਸਿੱਖੀ ਦਾ ਇੰਨਾ ਪ੍ਰਚਾਰ ਨਹੀਂ ਸੀ ਜਿਸ ਹਿਸਾਬ ਨਾਲ ਹੁਣ ਯੂਨੀਵਰਸਿਟੀਆਂ, ਕਾਲਜ, ਹਰ ਇੱਕ ਤਰ੍ਹਾਂ ਦੀ, ਜਿਵੇਂ ਹੁਣ ਟੈਲੀਵਿਜ਼ਨ ਆ ਗਿਆ, ਮੋਬਾਇਲ ਆ ਗਿਆ, ਉਦੋਂ ਇਹ ਚੀਜ਼ਾਂ ਨਹੀਂ ਸੀ, ਜਿਹਦੇ ਕਰਕੇ ਇਹਦਾ ਬਹੁਤਾ ਫੈਲਾਅ ਨਹੀਂ ਹੋ ਸਕਿਆ ਸਿੱਖੀ ਦਾ।
ਤੇ ਉਦੋਂ ਮੈਂ ਕਿਹਾ ਜੀ ਆਹ ਜਿਹੜਾ ਇਤਿਹਾਸ ਹੈ ਇਹਨੂੰ ਲੈ ਕੇ ਕੋਈ ਸਾਖੀ ਤੁਹਾਡੇ ਪੁਰਾਣੇ ਬਜ਼ੁਰਗਾਂ ਨੇ ਤੁਹਾਨੂੰ ਸੁਣਾਈ ਹੋਵੇ ਵੀ ਕੀ ਕੁਝ ਵਾਪਰਿਆ ਉਦੋਂ, ਘਟਨਾਕ੍ਰਮ ਕੀ ਸੀ, ਜਿਸ ਤਰ੍ਹਾਂ ਜਦੋਂ ਸਾਹਿਬਜ਼ਾਦੇ ਜਾਂਦੇ ਸੀ ਤਾਂ ਉਹ ਹਾਲਤ ਕਿਹੋ ਜਿਹੀ ਸੀਗੀ?
ਉਦੋਂ ਤਾਂ ਮੇਰੇ ਖਿਆਲ ਵੀ ਇੰਨਾ ਤਾਂ ਨਹੀਂ ਸੀ ਹੁੰਦਾ ਉਹਨਾਂ ਨੂੰ, ਬਜ਼ੁਰਗਾਂ ਨੂੰ।
ਹੂੰ।
ਉਹ ਜਦੋਂ ਜਾਂਦੇ ਸੀ ਜੋੜ ਮੇਲੇ 'ਤੇ ਥੋੜ੍ਹੇ ਬੰਦੇ ਹੁੰਦੇ ਸੀ।
ਅੱਛਾ ਜੀ।
ਉਹ ਜਿਵੇਂ ਹੁਣ ਢੋਲ ਢਮੱਕੇ ਨੇ, ਐਂ ਨਹੀਂ ਸੀ ਹੁੰਦੇ, ਉਹ ਅਫਸੋਸ ਵੱਲੋਂ ਹੀ ਜਾਂਦੇ ਹੁੰਦੇ ਸੀ, ਤੁਰ ਕੇ ਪੈਦਲ ਇੱਧਰੋਂ ਉੱਧਰ ਤੱਕ।
ਹੂੰ ਹੂੰ। ਤੁਰ ਕੇ ਪੈਦਲ ਜ਼ਿਆਦਾਤਰ। ਹਾਂਜੀ।
ਹਾਂਜੀ, ਜਾਂ ਉੱਥੇ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕਰਨੀਆਂ, ਵਾਰਤਾਲਾਪ ਕਰਨਾ, ਸਿੱਖੀ ਬਾਰੇ ਵਾਰਤਾਲਾਪ ਕਰਨਾ। ਥੋੜ੍ਹੇ ਗਿਣੇ ਚੁਣੇ ਬੰਦੇ ਹੁੰਦੇ ਸੀਗੇ।
ਹੂੰ। ਸ਼ਾਇਦ ਬਹੁਤ ਸਾਰੇ ਲੋਕ ਤਾਂ ਹੁਣ ਜਿਵੇਂ ਅੱਜ ਤੁਸੀਂ ਇਹ ਨੀਚੇ ਸੌਂਦੇ ਹੋ ਜਾਂ ਪੁਰਾਤਨ ਜਿਹੜੀਆਂ ਰਵਾਇਤਾਂ ਨੇ ਉਹ ਤਾਂ ਲੋਕ ਭੁੱਲ ਹੀ ਚੁੱਕੇ ਨੇ, ਲਗਭਗ ਲੋਕਾਂ ਨੂੰ ਪਤਾ ਨਹੀਂ। ਇਹ ਤਾਂ ਸ਼ਾਇਦ ਹੁਣ ਦੁਬਾਰਾ ਇੱਕ ਵਾਰ ਜ਼ਰੂਰ ਥੋੜ੍ਹਾ ਜਿਹਾ ਉਹ ਹੋਇਆ ਇੱਦਾਂ।
ਹੋ ਸਕਦਾ ਵੀ ਹੁਣ ਹੋਰ ਥਾਂ ਹੋਰ ਘਰਾਂ 'ਚ ਵੀ ਹੋਵੇ ਨੀਚੇ ਪੈਣ ਦਾ, ਪਰ ਸਾਡੇ ਤਾਂ ਸਾਡੇ ਬਜ਼ੁਰਗਾਂ ਤੋਂ ਹੀ ਸਾਨੂੰ ਮਿਲਿਆ।
ਹਾਂਜੀ ਹਾਂਜੀ। ਹਾਂ।
ਹਾਂ, ਇਹ ਇੱਥੇ ਇੱਥੇ ਚੱਲ ਪਿਆ, ਅੱਗੇ ਦੇਖੋ ਕਿੱਥੇ ਕੁ ਤੱਕ ਚੱਲੂਗਾ।
ਹੂੰ।
ਹੂੰ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਇਹ ਤੁਹਾਨੂੰ ਅਸੀਂ ਪੁਰਾਣੀਆਂ ਰਵਾਇਤਾਂ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਸ ਸਮੇਂ ਜਿਹੜਾ ਲੋਕ ਕਿਸ ਤਰ੍ਹਾਂ ਵਿਹਾਰ ਕਰਦੇ ਸੀ, ਘਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਕਿਉਂਕਿ ਸੋਗਮਈ ਮਾਹੌਲ ਜ਼ਰੂਰ ਹੁੰਦਾ ਸੀ, ਭਾਵੇਂ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਗੁਰੂ ਸਾਹਿਬ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕੋਈ ਸੋਗ ਜਿਹੜਾ ਨਹੀਂ ਮਨਾਇਆ ਗਿਆ, ਚੜ੍ਹਦੀ ਕਲਾ ਦਾ ਹਮੇਸ਼ਾ ਸੁਨੇਹਾ ਜਿਹੜਾ ਦਿੱਤਾ ਗਿਆ। ਪਰ ਜੋ ਸੰਗਤ ਹੈ, ਜੋ ਸਿੱਖ ਸੰਗਤ ਹੈ, ਉਸ ਨੂੰ ਵਿਰਾਗ ਦੇ ਮਈ ਦੇ ਤੌਰ ਦੇ ਉੱਤੇ ਪੋਹ ਦੇ ਮਹੀਨੇ ਨੂੰ ਜ਼ਰੂਰ ਮਨਾਉਂਦੀ ਹੈ। ਸ਼ਹੀਦੀਆਂ ਨੂੰ, ਜੋ ਸ਼ਹੀਦੀਆਂ ਪੋਹ ਦੇ ਮਹੀਨੇ ਦੇ ਵਿੱਚ ਹੋਈਆਂ, ਉਹਨਾਂ ਨੂੰ ਯਾਦ ਕਰਦੀ ਹੈ, ਚੇਤਿਆਂ 'ਚ ਰੱਖਦੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਕੱਲ੍ਹ ਇਹਨਾਂ ਨੂੰ ਚੇਤਿਆਂ 'ਚੋਂ ਵਿਸਾਰ ਚੁੱਕੇ ਨੇ। ਤਾਂ ਸਾਡਾ ਜੋ ਮਕਸਦ ਸੀ ਉਹਨਾਂ ਪੁਰਾਣੀਆਂ ਰਵਾਇਤਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਸੀ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਸ਼੍ਰੇੜੀ, fatehgarh sahib.